ਤਾਂ ਨਾ ਕੋਈ ਲਾਗ ਨਹੀਂ ਲੱਗਦੀ ਸੀ ਮੇਰੇ ਸਰਦਾਰ ਜੀ ਜਿੱਤੇ ਨੂੰ ਦੱਸੇ ਪਰ ਧੀ ਲੱਗਦੀ ਕਿਤੇ ਸੀ ਉਹਨਾਂ ਦੀ ਮਹਾਲੀ ਦੂਜੀ ਸੀ ਬੀਐਸ ਕੰਪਨੀ ਚੱਲ ਉਹਨਾਂ ਦੀ ਇਮਤਾਨ ਕਿ ਤਬੀਰ ਤੇ ਖਰਾਬ ਹੋਣਾ ਡੈਥ ਹੋ ਗਈ ਏ ਡਿਊਟੀ ਦਾ ਹਾਂਜੀ ਡਿਊਟੀ ਦੇਣਾਂ ਅਸੀਂ ਪ੍ਰਕਾਰ ਤੋਂ ਇਹੋ ਹੀ ਅਪੀਲ ਕਰਦੇ ਆ ਕਿ ਸਾਡੇ ਬੱਚੇ ਛੋਟੇ ਛੋਟੇ ਨੇ ਸਰਦਾਰ ਜੀ ਤੁਹਾਡੀ ਜਿੱਤੀ ਜਾਵੇ ਸਾਡਾ ਘਰਜਾ ਪਾਣੀ ਬਿਲਕੁਲ ਬੰਦ ਹੋ ਗਿਆ ਏ ਅਸੀ ਕੁਛ ਨਹੀਂ ਸਾਡੇ ਕੋਲ ਹੈਗਾ ਮੇਰੇ ਬੱਚੇ ਪੜ੍ਹਦੇ ਨੇ ਮੈਂ ਖਰਚਾ ਨਹੀਂ ਕਰ ਸਕਦੀ ਵੀ ਮੇਰੇ ਸਰਦਾਰ ਜੀ ਕੋਲ ਕੁਛ ਪੈਸਾ ਨਹੀਂ ਸੀ ਸਾਰੇ ਪੈਸੇ ਲੋਖ ਖਰਚ ਕਰ ਚੁੱਕੇ ਮੈਨੂੰ ਕੋਈ ਪਤਾ ਨਹੀਂ ਹੈ ਬੱਚਿਆਂ ਦੀ ਪੜਾਈ ਦਾ ਬਹੁਤ ਹੀ ਕਰਦਾ ਗੁਜ਼ਾਰਾ ਔਖਾ ਹੋ ਗਿਆ ਹੈ ਮੈਂ ਇਹੋ ਹੀ ਅਪੀਲ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ ਮੇਰਾ ਬੇਟਾ ਇਹ ਸਭ ਤੋਂ ਮਹਾਲੀ ਡੋਲਟੀ ਕਰਦਾ ਸੀ ਉੱਥੇ ਬਿਮਾਰ ਹੋਣ ਕਰਕੇ ਉਹਦੀ ਮੌਤ ਹੋ ਗਈ ਹੈ ਤੇ ਉਹ چھوٹے چھوٹے ਬੱਚੇ ਰਹਿ ਗਏ ਹਨ ਤੇ ਔਰਤਾਂ ਉਹਦਾ ਕੋਈ ਨਸੀਲਾ ਹੋਰ ਨਹੀਂ ਹੈ ਮਿਹਰਬਾਨੀ ਕਰਕੇ ਸਰਕਾਰ ਨੂੰ ਜਾਂ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੋਈ ਨਾ ਕੋਸ਼ਿਸ਼ ਜੁਰਮਤ ਕਰਨ ਜਾਂ ਕਾਜਗਿਰਾਰ ਸਕੀ ਬੀਐਸਐਫ ਜਵਾਨ ਦੇ ਰਹੇ ਆ ਵੀ ਬਹੁਤੋ ਇਹੀ ਲੱਗ ਰਿਹਾ ਇਸ ਚਾ ਮੇਰੇ ਬਰਾਦਰ ਸੇ ਛੋਟੇ ਉਹ ਆਪਣਾ ਬੀਐਸਐਫ ਕੈਂਪ ਮੁਹਾਲੀ ਵਿੱਚ ਡਿਊਟੀ ਸੀ ਉਹਨਾਂ ਦੀ ਤੇ ਉਹਨਾਂ ਦੀ ਡਿਊਟੀ ਦੌਰਾਨ ਥੋੜੀ ਤਬੀਅਤ ਖਰਾਬ ਹੋਈ ਹਸਪੀਟਲ ਖੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਪੰਜਾਬ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਆ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਦੋ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ ਕਿ ਹੁਣ ਪੈਨਸ਼ਨ ਨਾਲ ਕੋਈ ਗੁਜ਼ਾਰਾ ਨਹੀਂ ਹੋ ਸਕਦਾ